ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ, ਖਾਸ ਭੈਣਾਂ ਕਰਕੇ ਆ, ਤੇ ਭੈਣਾਂ ਇਹ ਵੀਡੀਓ ਮੇਰੀ ਜ਼ਰੂਰ ਦੇਖਣ। ਤੇ ਜਿਵੇਂ ਕਿ ਹਾਂ ਆਪਾਂ ਕਿਤੇ ਵੀ ਜਾਣਾ ਹੁੰਦਾ ਆ ਤਾਂ ਆਪਾਂ ਨੂੰ ਜਿਹੜਾ ਦਾਲ ਸਬਜ਼ੀ ਦਾ ਫਿਕਰ ਆ, ਹੈ ਨਾ, ਹਮੇਸ਼ਾ ਹੀ ਰਹਿੰਦਾ ਆ ਵੀ ਆਪਾਂ ਆ ਕੇ ਕੀ ਬਣਾਵਾਂਗੇ ਜਾਂ ਫਿਰ ਆਪਾਂ ਜਾਣ ਲੱਗੇ ਕੀ ਬਣਾ ਕੇ ਰੱਖ ਕੇ ਜਾਈਏ। ਤਾਂ ਤੁਸੀਂ ਉੱਥੇ ਕੋਈ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਤੇ ਮੇਰੀ ਵੀਡੀਓ ਨੂੰ ਇਹ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅੱਜ ਬਹੁਤ ਹੀ ਸੌਖਾ ਜਿਹਾ ਤਰੀਕਾ। ਤੇ ਤੁਸੀਂ ਇੱਥੇ ਕੀ ਕਰਨਾ ਆ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇੱਥੇ ਤੜਕੇਦਾਨੀ ਇੱਥੇ ਆਪਾਂ ਆਪਣੀ ਲੈ ਲਈ ਆ, ਤੜਕਣੀ ਵੀ ਕਹਿ ਸਕਦੇ, ਕੋਈ ਫਰਾਈ ਪੈਨ ਵੀ ਕਹਿੰਦਾ ਆ, ਤੇ ਲੈ ਲੈਣਾ ਵਾ। ਤੇ ਉਹਦੇ ਵਿੱਚ ਆਪਾਂ ਬਿਲਕੁਲ ਹੀ ਥੋੜ੍ਹਾ ਜਿਹਾ 2-3 ਕੁ ਚਮਚ ਆਪਾਂ ਸਰ੍ਹੋਂ ਦੇ ਤੇਲ ਦੇ ਪਾ ਲਏ ਆ। ਤੁਸੀਂ ਇੱਥੇ ਦੇਸੀ ਘਿਓ ਵਗੈਰਾ ਜਾਂ ਜੇਕਰ ਤੁਸੀਂ ਡਾਲਡੇ ਘਿਓ ਦਾ ਤੜਕਾ ਲਗਾਉਂਦੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਸਿਰਫ 2-3 ਮਿੰਟ ਦੇ ਵਿੱਚ ਸਬਜ਼ੀ ਬਣਾ ਕੇ। ਆਪਾਂ ਕਾਹਦੀ ਬਣਾਵਾਂਗੇ ਜੀ? ਆਪਾਂ ਬਣਾਵਾਂਗੇ ਜੀ ਰਾਜਮਾਂਹ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਬਹੁਤ ਹੀ ਸੌਖੇ ਬਣ ਜਾਂਦੇ ਆ ਤੇ ਤੁਹਾਨੂੰ ਕੋਈ ਵੀ ਖੇਚਲਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਕੋਈ ਆਪਾਂ ਆਲੂ ਨਹੀਂ ਛਿੱਲਣੇ, ਕੋਈ ਆਪਾਂ ਰਾਜਮਾਂਹ ਨਹੀਂ ਉਬਾਲਣੇ, ਕੁਛ ਵੀ ਨਹੀਂ ਕਰਨਾ ਹੈਗਾ। ਤੇ ਸਾਰਾ ਕੁਛ ਕਰੇ ਬਿਨਾਂ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਸ ਤਰੀਕੇ ਦੇ ਨਾਲ ਆ ਜਿਹੜੀ ਰਾਜਮਾਂਹਾਂ ਦੀ ਸਬਜ਼ੀ ਆਪਾਂ ਬਣਾਵਾਂਗੇ। ਤੇ ਇੰਨਾ ਜ਼ਿਆਦਾ ਝੰਜਟ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਤੇ ਇੱਥੇ ਆਪਾਂ ਸਰ੍ਹੋਂ ਦਾ ਤੇਲ ਪਾ ਦਿੱਤਾ ਹੈ ਤੇ ਇੱਥੇ ਆਪਣੇ ਕੋਲ ਹੈਗੇ ਆ ਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਜੀਰਾ ਪਾ ਦੇਣਾ ਥੋੜ੍ਹਾ ਜਿਹਾ, ਤੇ ਨਾਲ ਹੀ ਆਪਾਂ ਇਹਦੇ ਪਾ ਦਾਂਗੇ ਜੀ ਪਿਆਜ਼। ਸਿਰਫ 2 ਮਿੰਟ ਦੇ ਵਿੱਚ ਬਣ ਕੇ ਦੇਖਿਓ ਤੁਸੀਂ, ਰੈਡੀ ਹੋ ਜਾਣੀ ਹੈ ਇਹ ਸਬਜ਼ੀ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਇਹਦੇ ਪਿਆਜ਼ ਦੇ ਵਿੱਚ ਆਪਾਂ ਹੋਰ ਕੋਈ ਵੀ ਚੀਜ਼ ਨਹੀਂ ਪਾਉਣੀ ਹੈਗੀ, ਕੋਈ ਵੀ ਟਮਾਟਰ ਨਹੀਂ ਪਾਉਣਾ ਹੈਗਾ, ਨਾ ਹਰੀਆਂ ਮਿਰਚਾਂ, ਨਾ ਨੂਣ ਵਗੈਰਾ, ਨਾ ਹਲਦੀ, ਕੁਛ ਵੀ ਨਹੀਂ ਪਾਉਣਾ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਸ ਤੋਂ ਬਾਅਦ ਵਿੱਚ ਆਪਾਂ ਕੀ ਕਰਨਾ ਹੈ। ਆਪਾਂ ਨੇ ਪਿਆਜ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੱਜ ਜਾਣ ਦਿਓ। ਹਾਂਜੀ, ਜਦ ਤੱਕ ਆਪਣੇ ਪਿਆਜ਼ ਭੁੱਜਦੇ ਆ, ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਸ ਤੋਂ ਬਾਅਦ 'ਚ ਕੀ ਕਰਨਾ ਹੈ। ਹਾਂਜੀ, ਆਪਾਂ ਇੱਥੇ ਲੈ ਲੈਣਾ ਹੈ ਜੀ ਇੱਕ ਕੌਲਾ ਤੇ ਆਹ ਹੈਗੇ ਆ ਜੀ ਰਾਜਮਾਂਹ ਬਣੇ ਬਣਾਏ। ਤੁਸੀਂ ਇਹ ਰੈਡੀਮੇਡ ਲੈ ਸਕਦੇ ਹੋ ਦੁਕਾਨ ਤੋਂ, ਮਤਲਬ ਆਪਣੇ ਜਿਹੜੀ ਦੁਕਾਨ ਦੇ ਵਿੱਚੋਂ ਮਸਾਲੇ ਵਗੈਰਾ ਮਿਲਦੇ ਹੁੰਦੇ ਆ, ਜ਼ਿਆਦਾਤਰ ਤਾਂ ਇਹ ਹਲਦੀਰਾਮ ਤੋਂ ਮਿਲਦਾ ਆ। ਤੇ ਆਪਾਂ ਇਹ ਹਲਦੀਰਾਮ ਦੇ ਦੁਕਾਨ ਤੋਂ ਲਿਆਂਦਾ ਸੀਗਾ ਜੀ। ਇਹ ਬਣੀ ਬਣਾਈ ਦਾਲ ਸਬਜ਼ੀ ਆ, ਤੁਸੀਂ ਇਹਨੂੰ ਬਹੁਤ ਟਾਈਮ ਇੱਦਾਂ ਹੀ ਰੱਖ ਸਕਦੇ ਹੋ ਲਿਆ ਕੇ। ਤੇ ਕਹਿ ਸਕਦੇ ਆ ਕਿ ਜਦੋਂ ਹਾਂ ਆਪਾਂ ਕਿਤੇ ਜਾਣਾ ਆਉਣਾ ਹੁੰਦਾ ਆ ਤੇ ਹਾਂ ਉਦੋਂ ਆਪਾਂ ਨੂੰ ਇਹ ਚੀਜ਼ ਸੌਖੀ ਰਹਿੰਦੀ ਆ। ਤੇ ਆਪਾਂ ਇੱਥੇ ਕੀ ਕਰਾਂਗੇ ਜੀ, ਇਹਦੇ ਵਿੱਚ ਸਾਰਾ ਕੁਝ ਬਣਿਆ ਬਣਾਇਆ ਹੈਗਾ। ਹਾਂਜੀ, ਲਓ ਜੀ, ਇੱਥੇ ਆਪਾਂ ਇਹਨੂੰ ਖੋਲ੍ਹ ਲੈਣਾ ਆ ਤੇ ਇਹਦੇ ਵਿੱਚ ਹੈਗਾ ਜੀ ਬਣੇ ਹੋਏ ਰਾਜਮਾਂਹ, ਸਾਰਾ ਕੁਝ ਬਣਿਆ ਹੋਇਆ। ਜਿਵੇਂ ਕਿ ਹੈ ਨਾ ਆਪਾਂ ਨੂੰ ਪਹਿਲਾਂ ਟੈਨਸ਼ਨ ਪੈ ਜਾਂਦੀ ਆ ਕਿ ਆਪਾਂ ਹੈ ਨਾ ਕਿਤੇ ਵੀ ਆਉਣਾ ਜਾਣਾ ਆ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤੇ ਤੁਸੀਂ ਇਹ ਸਿਰਫ 2-3 ਮਿੰਟਾਂ ਦੇ ਵਿੱਚ ਬਣ ਕੇ ਹੀ ਤਿਆਰ ਹੋ ਜਾਂਦਾ ਵਾ।
ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ। ਦੇਖੋ, ਇਹਦੇ ਵਿੱਚ ਸਾਰਾ ਕੁਝ ਬਣਿਆ ਹੋਇਆ ਹੁੰਦਾ। ਤੁਸੀਂ ਇਹਨੂੰ ਸਾਲੋਂ ਸਾਲ ਕਹਿ ਸਕਦੇ ਕਿ ਆਪਾਂ ਰੱਖ ਸਕਦੇ ਹਾਂ। ਆਹ ਦੇਖੋ, ਮੇਰੇ ਕੋਲ ਬਹੁਤ ਜ਼ਿਆਦਾ ਟਾਈਮ ਦੀ ਲਿਆ ਕੇ ਰੱਖੀ ਹੋਈ ਆ ਤੇ ਬਣਦੀ ਵੀ ਇੱਦਾਂ ਹੈ ਜਿਵੇਂ ਹਲਵਾਈ ਸਟਾਈਲ ਹੁੰਦੀ ਆ। ਬਸ ਆਪਾਂ ਇਹਨੂੰ ਕੁਛ ਨਹੀਂ ਕਰਨਾ ਹੈਗਾ, ਇਹਨੂੰ ਆਪਾਂ ਕੱਢ ਲੈਣਾ ਵਾ। ਇਹਦੇ ਵਿੱਚ ਆਪਾਂ ਇੱਕ ਕੌਲੇ ਦੇ ਵਿੱਚ ਕੱਢ ਲਿਆ ਇਹ। ਲਓ ਜੀ, ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਇਹ ਰਾਜਮਾਂਹ ਦੀ ਸਬਜ਼ੀ ਬਣੀ ਹੋਈ ਆ। ਤੇ ਆਪਣੇ ਇੱਧਰ ਪਿਆਜ਼ ਵੀ ਭੁੱਜ ਚੁੱਕੇ ਆ ਤੇ ਆਪਾਂ ਇਹਨਾਂ ਨੂੰ ਕੀ ਕਰਨਾ ਹੁੰਦਾ ਆ, ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਆਪਣੀ ਰਾਜਮਾਂਹ ਦੀ ਸਬਜ਼ੀ ਬਣ ਕੇ ਰੈਡੀ ਆ। ਸਿਰਫ 2 ਮਿੰਟ ਹੀ ਲੱਗਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਹਲਵਾਈ ਸਟਾਈਲ ਬਣਦੀ ਹੈ। ਇਹਦੀ ਸਮੈਲ ਬਿਲਕੁਲ ਹੀ ਇੱਦਾਂ ਹੁੰਦੀ ਹੈ ਜਿੱਕਣ ਹਲਵਾਈਆਂ ਦੀ ਬਣਾਈ ਹੋਈ ਹੁੰਦੀ ਆ। ਤੇ ਇਹਨੂੰ ਤੁਸੀਂ ਲਿਆ ਕੇ ਸਾਲੋਂ ਸਾਲ ਵੀ ਰੱਖ ਸਕਦੇ ਹੋ, ਕੋਈ ਵੀ ਜ਼ਰੂਰਤ ਨਹੀਂ ਹੈਗੀ ਕਿ ਫਰਿੱਜ ਦੇ ਵਿੱਚ ਹੀ ਰੱਖਣੀ ਆ। ਜਾਂ ਫਿਰ ਜੇਕਰ ਤੁਹਾਡੀ ਇੱਛਾ ਹੋਵੇ ਤਾਂ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ, ਜਾਂ ਫਿਰ ਤੁਹਾਡੀ ਇੱਛਾ ਹੋਵੇ ਤਾਂ ਤੁਸੀਂ ਬਾਹਰ ਵੀ ਰੱਖ ਸਕਦੇ ਹੋ। ਇਹਨੂੰ ਆਪਾਂ ਹੈ ਨਾ ਕੁਛ ਵੀ ਨਹੀਂ ਉਹ ਕਰਨਾ ਹੈਗਾ। ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਇਹ ਬਣਦੀ ਆ। ਵੈਸੇ ਤਾਂ ਸਾਰਾ ਕੁਝ ਬਣਿਆ ਹੋਇਆ, ਸਿਰਫ ਆਪਾਂ ਇਹਨੂੰ ਇੱਕ ਤੜਕਾ ਲਗਾਉਣਾ ਹੁੰਦਾ ਆ। ਤੇ ਇਹਦੇ ਵਿੱਚ ਪਿਆਜ਼ ਨਹੀਂ ਪਾਏ ਹੋਏ ਹੁੰਦੇ ਹੈਗੇ। ਪਿਆਜ਼ ਇਹਦੇ ਵਿੱਚ ਤਾਂ ਨਹੀਂ ਪਾਏ ਹੁੰਦੇ ਕਿ ਇੱਕ ਜੀ ਇਹ ਖਰਾਬ ਨਾ ਹੋ ਜਾਵੇ। ਤੇ ਆਪਾਂ ਨੂੰ ਹੁਣ ਖਾਸ ਕਰਕੇ ਮੇਰੀਆਂ ਭੈਣਾਂ ਨੂੰ ਹੈ ਨਾ ਟੈਨਸ਼ਨ ਲੈਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਸਿਰਫ ਆਪਾਂ 2 ਮਿੰਟ ਦੇ ਵਿੱਚ ਹੈ ਨਾ ਇਹ ਕਹਿ ਸਕਦੇ ਹੋ ਕਿ ਆਪਾਂ ਬਣਾ ਕੇ ਰੈਡੀ ਕਰ ਸਕਦੇ ਤੇ ਆਪਾਂ ਆਪਣੇ ਘਰਦਿਆਂ ਨੂੰ ਰੋਟੀ ਵਗੈਰਾ ਖਿਲਾ ਸਕਦੇ ਹਾਂ। ਜੇਕਰ ਤੁਹਾਡੇ ਘਰੇ ਗੈਸਟ ਆਏ ਹੋਏ ਨੇ ਤਾਂ ਹੈ ਨਾ ਤੁਸੀਂ ਇਹਨੂੰ ਜ਼ਰੂਰ ਲਿਆ ਕੇ ਰੱਖੋ। ਕਈ ਵਾਰੀ ਕੋਈ ਹੁੰਦਾ ਕਿ ਬਿਨਾਂ ਦੱਸੇ ਗੈਸਟ ਆ ਜਾਂਦੇ ਨੇ ਆਪਣੇ ਘਰੇ, ਤੇ ਆਪਾਂ ਕੀ ਕਰਨਾ ਹੈ ਜੀ, ਸਿਰਫ 2 ਮਿੰਟ ਦੇ ਵਿੱਚ ਇੱਕ ਜਾਂ ਦੋ ਪਿਆਜ਼ ਚੀਰ ਕੇ ਹਾਂ ਆਪਾਂ ਇਹਨੂੰ ਤੜਕਾ ਲਗਾ ਸਕਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਆ। ਤੇ ਜੇਕਰ ਤੁਹਾਨੂੰ ਮੇਰਾ ਇਹ ਆਈਡੀਆ ਵਧੀਆ ਲੱਗਿਆ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।